ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਗੁਰੂ ਨਗਰੀ ਦੇ ਵਿੱਚ ਆਏ ਸ਼ਰਧਾਲੂਆਂ ਨੂੰ ਭਰਮਾ ਕੇ ਉਹਨਾਂ ਪਾਸੋਂ ਲੁੱਟ-ਖੋਹ ਕਰਨ ਵਾਲੇ ਗੈਂਗ ਦਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ। ਤਾਂ ਦੱਸ ਦਈਏ, ਗੈਂਗ ਦੇ ਵਿੱਚ ਦੋ ਲੋਕ ਨੇ ਔਰ ਦੋ ਔਰਤਾਂ ਵੀ ਸ਼ਾਮਿਲ ਨੇ, ਜੋ ਉਹਨਾਂ ਦੀਆਂ ਪਤਨੀਆਂ ਨੇ। ਦੱਸ ਦਈਏ ਕਿ ਗੁਰੂ ਨਗਰੀ ਦੇ ਵਿੱਚ ਆਏ ਦਿਨ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਪਹੁੰਚਦੇ ਨੇ ਔਰ ਜੋ ਬਾਹਰੋਂ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਇਹ ਲੋਕ ਭਰਮਾਂ ਵਿੱਚ ਪਾ ਕੇ ਉਹਨਾਂ ਪਾਸੋਂ ਲੁੱਟ-ਖੋਹ ਕਰ ਲੈਂਦੇ ਸੀ। ਤਾਂ ਦੱਸ ਦਈਏ, ਉਹ ਇਹ ਉਹਨਾਂ ਲੋਕਾਂ ਨੂੰ ਕਹਿੰਦੇ ਸੀ ਕਿ ਤੁਹਾਨੂੰ ਹੋਰ ਵੀ ਮੰਦਰਾਂ ਦੇ ਦਰਸ਼ਨ ਕਰਵਾਵਾਂਗੇ, ਹੋਰ ਵੀ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ, ਤੇ ਬਾਹਰੋਂ ਆਏ ਸ਼ਰਧਾਲੂ ਨੂੰ ਕਿਸੇ ਸੁਨਸਾਨ ਜਗ੍ਹਾ ਦੇ ਉੱਤੇ ਲਿਜਾ ਕੇ ਹਥਿਆਰ ਵਿਖਾ ਕੇ ਉਹਨਾਂ ਪਾਸੋਂ ਲੁੱਟ-ਖੋਹ ਕਰ ਲੈਂਦੇ ਸੀ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਆ ਦੋ ਔਰਤਾਂ ਨੇ ਔਰ ਉਹਨਾਂ ਦੇ ਦੋ ਘਰ ਵਾਲੇ ਨੇ ਜੋ ਲੋਕਾਂ ਪਾਸੋਂ ਲੁੱਟ-ਖੋਹ ਕਰਦੇ ਸੀ। ਹੁਣ ਇਹ ਪੁਲਿਸ ਦੇ ਅੜਿੱਕੇ ਆ ਗਏ ਨੇ, ਹੁਣ ਇਹ ਪੁਲਿਸ ਦੀ ਗ੍ਰਿਫਤ 'ਚ ਨੇ। ਤੇ ਦੱਸ ਦਈਏ ਕਿ ਤਾਜ਼ਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਦੇਹਰਾਦੂਨ ਤੋਂ ਆਏ ਇੱਕ ਸ਼ਰਧਾਲੂ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਹੋਰ ਵੀ ਮੰਦਰਾਂ ਦੇ ਦਰਸ਼ਨ ਕਰਾਵਾਂਗੇ ਅੰਮ੍ਰਿਤਸਰ ਦੇ ਵਿੱਚ, ਔਰ ਉਸ ਨੂੰ ਇੱਕ ਸੁਨਸਾਨ ਜਗ੍ਹਾ ਦੇ ਉੱਤੇ ਲਿਜਾ ਕੇ ਤੇਜ਼ਧਾਰ ਹਥਿਆਰ ਵਿਖਾ ਕੇ ਉਸ ਪਾਸੋਂ ਲੁੱਟ-ਖੋਹ ਕਰ ਲਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਔਰ ਪੁਲਿਸ ਨੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਲੁਟੇਰੇ ਲੁੱਟ-ਖੋਹ ਕਰਨ ਤੋਂ ਬਾਅਦ ਜੋ ਸੋਨਾ ਹੁੰਦਾ ਸੀ ਉਹ ਆਪਣੀਆਂ ਘਰਵਾਲੀਆਂ ਨੂੰ ਦਿੰਦੀਆਂ ਸੀ, ਔਰ ਇਹਨਾਂ ਦੀਆਂ ਘਰਵਾਲੀਆਂ ਬਾਜ਼ਾਰ ਦੇ ਵਿੱਚ ਜਾ ਕੇ ਉਹ ਸੋਨੇ ਨੂੰ ਵੇਚਦੀਆਂ ਸੀ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਗੈਂਗ ਦੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਨੇ। ਤਾਂ ਤਸਵੀਰਾਂ ਵੀ ਵੇਖ ਸਕਦੇ ਹੋ, ਬੈਟਰੀ ਰਿਕਸ਼ਾ ਚਲਾਉਣ ਵਾਲੇ ਦੋ ਸ਼ਖਸ ਨੇ ਜੋ ਬੈਟਰੀ ਰਿਕਸ਼ੇ ਦੀ ਆੜ ਦੇ ਵਿੱਚ ਸ਼ਰਧਾਲੂਆਂ ਨੂੰ ਬਹਿਲਾ ਫੁਸਲਾ ਕੇ ਬਾਹਰ ਲੈ ਜਾਂਦੇ ਸੀ, ਸੁਨਸਾਨ ਜਗ੍ਹਾ ਦੇ ਉੱਤੇ ਲੈ ਜਾਂਦੇ ਸੀ ਔਰ ਤੇਜ਼ ਹਥਿਆਰ ਵਿਖਾ ਕੇ ਉਹਨਾਂ ਪਾਸੋਂ ਲੁੱਟ-ਖੋਹ ਕਰ ਲੈਂਦੇ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਵੱਡੇ ਖੁਲਾਸੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਮਾਮਲਾ ਇਹ ਹੈ ਜੀ, ਸਤਾਰਾਂ ਚਾਰ ਪੱਚੀ ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ, ਉਹ ਉਤਰਾਂਚਲ ਤੋਂ ਹੈ, ਪਰਿਵਾਰ ਸਮੇਤ ਦੁਰਗਿਆਣਾ ਮੰਦਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ, ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਿਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਵਾਇਆ ਦਬੁਰਜੀ ਕਿਲਾ ਮੇਗਾ ਵਾਲੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੂਤਾਂ ਨੂੰ ਜਾਂਦੀ, ਉਹਦੇ ਤੇ ਲੈ ਗਏ। ਉੱਥੇ ਦਾਤਰ ਦੀ ਨੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ ਅਠਾ- ਸਾਢੇ ਕੁ ਅਠਾਰਾਂ ਹਜ਼ਾਰ ਰੁਪਈਆ, ਗੋਲਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ, ਘੜੀ, ਸਾਰਾ ਕੁਛ ਇਹ ਲੁੱਟ ਕੇ ਤੇ ਭੱਜ ਗਏ। ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਆ ਕਿਲੇ ਮੇਗੇ ਆ ਕੇ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਕੰਟਰੋਲ ਦੇ ਉੱਤੋਂ ਪਤਾ ਲੱਗਿਆ। ਉੱਥੋਂ ਫਿਰ ਅਸੀਂ, ਮੈਂ ਤੇ ਐਸਐਚਓ ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ। ਅਸੀਂ ਫਿਰ ਟੈਕਨਾ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂਹ ਤੋਂ ਗਾਂਹ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ, ਆਪਣੇ ਪ੍ਰਭਜੀਤ ਤੇ ਮੂਦਲਾਂ ਦਾ ਤੇ ਜੋਬਨਪ੍ਰੀਤ ਹੈਗਾ ਫਤਿਹਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੋਂ ਨਵੇਂ ਪਿੰਡ ਦਾ, ਇਹ ਫਿਰ ਦੋ- ਦੋਨੇ ਅਰੈਸਟ ਕਰ ਲਿਆ।
ਹੁਣ ਤੱਕ ਕੀ ਮਾਮਲਾ ਇਹਨਾਂ ਦਾ
ਬਸ ਇਹੀ ਸੀ, ਇਹਨਾਂ ਦੇ ਇਹੀ ਵਾਰਦਾਤਾਂ ਕਰਦੇ ਆ। ਈ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ, ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ, ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ।
ਕੋਈ ਹਥਿਆਰ ਵੀ ਮਿਲੇ ਇਹਨਾਂ ਨੂੰ?
ਹਥਿਆਰ ਨਹੀਂ, ਕੋਈ ਦੂਜਾ ਹਥਿਆਰ ਨਹੀਂਗਾ। ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਆ, ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ।
ਕਿਰਚ ਕਿਰਚ ਮਿਲ ਗਈ। ਪਹਿਲਾਂ ਵੀ ਕੋਈ ਇਹਨਾਂ ਤੇ ਮਾਮਲਾ ਦਰਜ ਹੈ?
ਪਹਿਲਾਂ ਅਜੇ ਹੁਣ ਚੈੱਕ ਕਰਾਉਂਦੇ ਆ ਜੀ, ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ, ਆਪਣੇ ਥਾਣੇ ਤੋਂ ਉੱਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਆ। ਤੇ ਇੱਕ ਨੋਵਾ ਖੋਈ ਆ ਪਹਿਲਾਂ ਇਹਨਾਂ ਨੇ, ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ।
ਇੱਕ ਪਰਚਾ ਹੈਗਾ ਸਰ ਨੋਵਾ ਕੋਈ ਇਹਨਾਂ ਨੂੰ।
ਬਰਾਮਦੀ ਹੋ ਗਈ ਸਰ?
ਹਾਂ, ਬਰਾਮਦਗੀ ਜਿਹੜੀ ਹੈ ਸਾਰੀ ਆ, ਉਹਦੇ ਵਿੱਚ ਇਹਨਾਂ ਦਾ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ।
ਟੋਟਲ ਬਰਾਮਦਗੀ ਹੋ ਗਈ।
ਪੰਜ ਸੌ ਰੁਪਈਆ ਘੱਟ ਵਾ, ਉਹ ਇਹਨਾਂ ਨੇ ਖਰਚ ਲਿਆ ਸੀ। ਬਾਕੀ ਅਠਾਰਾਂ ਹਜ਼ਾਰ ਰੁਪਈਆ ਕੈਸ਼, ਘੜੀ ਇੱਕ ਇਹਨਾਂ ਦੀ ਹੈਗੀ ਸਮਾਰਟ ਵਾਚ ਆ, ਫਿਰ ਮੋਬਾਈਲ, ਈਅਰ ਰਿੰਗਸ ਹੈਗੀਆਂ, ਮੰਗਲ ਸੂਤਰ ਆ, ਗੋਲਡ ਰਿੰਗਸ ਡਾਇਮੰਡ ਦੀਆਂ ਦੋ ਆ, ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ।
ਇਹਨਾਂ ਦੇ ਘਰ ਦੇ ਵੀ
ਹਾਂ, ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਵੀ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ। ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਾਬਾ ਵੇਚਦੀਆਂ ਇਹਨਾਂ ਦੀਆਂ ਘਰ ਦੀਆਂ ਜਾ ਕੇ ਸਮਾਨ। ਇਹ ਫਤਿਹਪੁਰ ਰਾਜਪੂਤਾਂ ਤੋਂ ਆਪਣੇ ਗੇਟ ਲਾਗਿਓ ਸਾਨੂੰ ਫਿਰ ਇਹ ਮਿਲ ਗਈਆਂ, ਇਹ ਸੋਨਾ ਵੇਚਣ ਹੀ ਜਾ ਰਹੀਆਂ ਸੀ। ਇਹ ਦੋਨੀ ਜਨਾਨੀਆਂ ਵੀ ਅਰੈਸਟ ਕਰ ਲਈਆਂ।